ਇੱਕਵੀਂ ਸਦੀ ਦੇ ਮਹਾਨ ਵਿਗਿਆਨੀ ਅਲਬਰਟ ਆਇਨਸਟਾਈਨ ਨੇ ਕਿਹਾ ਹੈ ਕਿ ਜੇਕਰ ਤੁਸੀਂ ਆਪਣੇ ਬੱਚੇ ਨੂੰ ਹੁਸ਼ਿਆਰ ਬਣਾਉਣਾ ਚਾਹੁੰਦੇ ਹੋ ਤਾਂ ਉਸ ਨੂੰ ਕਲਪਿਤ ਕਹਾਣੀਆਂ ਜ਼ਰੂਰ ਸੁਣਾਓ। ਇਸੇ ਤਰ੍ਹਾਂ ਦੀ ਇੱਕ ਬੰਗਲਾਦੇਸ਼ ਦੀ ਲੋਕ-ਬਾਲ ਕਹਾਣੀ ਲੈ ਕੇ ਹਾਜ਼ਰ ਹਾਂ, ਜਿਸ ਦਾ ਨਾਂ ਹੈ ਕਾਂ ਤੇ ਚਿੜੀ। ਲਓ ਜੀ, ਸ਼ੁਰੂ ਕਰਨ ਲੱਗੇ ਹਾਂ ਕਹਾਣੀ। ਇੱਕ ਵਾਰ ਦੀ ਗੱਲ ਹੈ ਕਿ ਇੱਕ ਕਾਂ ਤੇ ਚਿੜੀ ਦੋਸਤ ਬਣ ਗਏ। ਇੱਕ ਦਿਨ ਜਦੋਂ ਦੋਵੇਂ ਭੋਜਨ ਦੀ ਭਾਲ ਵਿੱਚ ਸਨ ਤਾਂ ਕਾਂ ਨੇ ਇੱਕ ਕੱਪੜੇ ਉੱਤੇ ਸੁੱਕਣੇ ਪਾਈਆਂ ਲਾਲ ਮਿਰਚਾਂ ਵੇਖੀਆਂ। ਉਹਨਾਂ ਮਿਰਚਾਂ ਵੱਲ ਵੇਖ ਕੇ ਕਾਂ ਨੇ ਚਿੜੀ ਨੂੰ ਕਿਹਾ, ਵੇਖਦੇ ਹਾਂ ਭਲਾ ਕੌਣ ਵੱਧ ਮਿਰਚਾਂ ਖਾ ਸਕਦਾ ਹੈ। ਠੀਕ ਹੈ, ਚਿੜੀ ਨੇ ਕਿਹਾ, ਜਿਹੜਾ ਇੱਕ ਵਾਰ ਜਿੱਤ ਗਿਆ ਉਹ ਆਪਣੇ ਵਿਰੋਧੀ ਨੂੰ ਖਾ ਲਵੇਗਾ, ਕਾਂ ਨੇ ਆਖਿਆ। ਕਾਂ ਦੀ ਗੱਲ ਸੁਣ ਕੇ ਚਿੜੀ ਆਪਣਾ ਹਾਸਾ ਨਾ ਰੋਕ ਸਕੀ। ਚਿੜੀ ਇਹ ਸੋਚ ਕੇ ਮੰਨ ਗਈ ਕਿ ਸ਼ਾਇਦ ਕਾਂ ਮਜ਼ਾਕ ਕਰ ਰਿਹਾ ਹੈ ਤੇ ਦੋਸਤ ਤਾਂ ਇੱਕ ਦੂਜੇ ਨੂੰ ਖਾ ਹੀ ਨਹੀਂ ਸਕਦੇ। ਚਿੜੀ ਨੇ ਬਹੁਤ ਹੀ ਇਮਾਨਦਾਰੀ ਨਾਲ ਮਿਰਚਾਂ ਖਾਧੀਆਂ, ਪਰ ਕਾਂ ਨੇ ਸ਼ਰਾਰਤ ਕੀਤੀ। ਉਹ ਇੱਕ ਮਿਰਚ ਖਾ ਲੈਂਦਾ ਤੇ ਚਿੜੀ ਤੋਂ ਅੱਖ ਬਚਾ ਕੇ ਤਿੰਨ ਮਿਰਚਾਂ ਕੱਪੜੇ ਹੇਠ ਲੁਕੋ ਦਿੰਦਾ। ਮੈਂ ਜਿੱਤ ਗਿਆ ਹਾਂ, ਹੁਣ ਮੈਂ ਤੈਨੂੰ ਖਾ ਜਾਵਾਂਗਾ, ਕਾਂ ਨੇ ਕਿਹਾ। ਅਖੀਰ ਚਿੜੀ ਨੂੰ ਸਮਝਦਿਆਂ ਬਹੁਤੀ ਦੇਰ ਨਾ ਲੱਗੀ ਕਿ ਕਾਂ ਤਾਂ ਗੰਭੀਰ ਹੈ। ਠੀਕ ਹੈ, ਠੀਕ ਹੈ, ਚਿੜੀ ਨੇ ਕਿਹਾ, ਮੈਂ ਆਪਣਾ ਵਾਅਦਾ ਪੂਰਾ ਕਰਾਂਗੀ, ਪਰ ਮੇਰੀ ਇੱਕ ਸ਼ਰਤ ਹੈ ਕਿ ਮੈਨੂੰ ਖਾਣ ਤੋਂ ਪਹਿਲਾਂ ਤੈਨੂੰ ਆਪਣੀ ਚੁੰਝ ਧੋਣੀ ਪਵੇਗੀ, ਕਿਉਂਕਿ ਇਹ ਹਰ ਕੋਈ ਜਾਣਦਾ ਹੈ ਕਿ ਤੂੰ ਗੰਦਾ ਪੰਛੀ ਹੈ ਅਤੇ ਗੰਦੀਆਂ ਮੰਦੀਆਂ ਚੀਜ਼ਾਂ ਖਾਂਦਾ ਹੈ। ਕਾਂ ਦਰਿਆ ਕੋਲ ਗਿਆ ਤੇ ਜਾ ਕੇ ਜ਼ੋਰ ਦੀ ਆਖਣ ਲੱਗਾ, ਦਰਿਆ, ਦਰਿਆ, ਮੈਨੂੰ ਪਾਣੀ ਦੇ ਆਪਣੀ ਚੁੰਝ ਧੋਣ ਲਈ, ਆਪਣੇ ਆਪ ਨੂੰ ਸਾਫ਼ ਕਰਨ ਲਈ, ਤਾਂ ਕਿ ਮੈਂ ਚਿੜੀ ਨੂੰ ਖਾ ਸਕਾਂ। ਦਰਿਆ ਨੇ ਕਿਹਾ, ਤੂੰ ਪਾਣੀ ਚਾਹੁੰਦਾ ਹੈ? ਠੀਕ ਹੈ, ਪਰ ਸਭ ਦੇ ਮੂੰਹ ਤੇ ਇੱਕੋ ਗੱਲ ਹੈ ਕਿ ਤੂੰ ਗੰਦੀਆਂ ਚੀਜ਼ਾਂ ਖਾਣ ਦਾ ਸ਼ੌਕੀਨ ਹੈ। ਫਿਰ ਵੀ ਜੇ ਤੂੰ ਪਾਣੀ ਵਿੱਚ ਚੁੰਝ ਧੋਣੀ ਹੀ ਹੈ ਤਾਂ ਇੱਕ ਬਰਤਨ ਲਿਆ, ਮੇਰੇ ਵਿੱਚ ਡੋਬ ਤੇ ਇਸ ਪਿੱਛੋਂ ਤੇਰੀ ਲੋੜ ਅਨੁਸਾਰ ਤੈਨੂੰ ਪਾਣੀ ਮਿਲ ਜਾਵੇਗਾ। ਫਿਰ ਕੀ ਸੀ, ਕਾਂ ਪਿੰਡ ਦੇ ਘੁਮਿਆਰ ਕੋਲ ਜਾ ਕੇ ਫਰਿਆਦ ਕਰਨ ਲੱਗਾ, ਘੁਮਿਆਰ, ਘੁਮਿਆਰ, ਮੈਨੂੰ ਇੱਕ ਭਾਂਡਾ ਦੇ ਕੁਝ ਪਾਣੀ ਲਿਆਉਣ ਲਈ, ਆਪਣੀ ਚੁੰਝ ਧੋਣ ਲਈ, ਆਪਣੇ ਆਪ ਨੂੰ ਸਾਫ਼ ਕਰਨ ਲਈ, ਤਾਂ ਕਿ ਮੈਂ ਚਿੜੀ ਨੂੰ ਖਾ ਸਕਾਂ। ਘੁਮਿਆਰ ਨੇ ਕਿਹਾ, ਤੈਨੂੰ ਭਾਂਡਾ ਚਾਹੀਦਾ ਹੈ? ਠੀਕ ਹੈ, ਪਰ ਮੇਰੇ ਕੋਲ ਤਾਂ ਮਿੱਟੀ ਹੀ ਕੋਈ ਨਹੀਂ। ਜੇ ਤੂੰ ਮਿੱਟੀ ਲਿਆ ਦੇਵੇਂ ਤਾਂ ਮੈਂ ਤੈਨੂੰ ਭਾਂਡਾ ਘੜ ਕੇ ਦੇ ਦੇਵਾਂਗਾ। ਇਹ ਸੁਣ ਕੇ ਕਾਂ ਨੇ ਇੱਕ ਖੇਤ ਵਿੱਚ ਜਾ ਕੇ ਆਪਣੀ ਚੁੰਝ ਨਾਲ ਮਿੱਟੀ ਪੁੱਟਣੀ ਸ਼ੁਰੂ ਕਰ ਦਿੱਤੀ। ਧਰਤੀ ਬੋਲੀ, ਇਹ ਗੱਲ ਕਿਸੇ ਤੋਂ ਲੁਕੀ ਨਹੀਂ ਕਿ ਤੂੰ ਗੰਦੀਆਂ ਚੀਜ਼ਾਂ ਹੀ ਖਾਂਦਾ ਹੈ। ਇਸ ਕਰਕੇ ਮੈਂ ਤੈਨੂੰ ਆਪਣੀ ਮਿੱਟੀ ਨਹੀਂ ਲਿਜਾਣ ਦੇਵਾਂਗੀ ਜਦੋਂ ਤੱਕ ਤੂੰ ਕਹੀ ਦੀ ਵਰਤੋਂ ਨਹੀਂ ਕਰਦਾ। ਕਾਂ ਪਿੰਡ ਦੇ ਲੁਹਾਰ ਕੋਲ ਗਿਆ, ਜੋ ਉਸ ਸਮੇਂ ਪਹੀਆ ਤਿਆਰ ਕਰ ਰਿਹਾ ਸੀ। ਕਾਂ ਉਸ ਨੂੰ ਕਹਿਣ ਲੱਗਾ, ਲੁਹਾਰਾ, ਲੁਹਾਰਾ, ਮੇਰੇ ਲਈ ਕਹੀ ਬਣਾ, ਮੈਂ ਮਿੱਟੀ ਪੁੱਟਣੀ ਏ, ਥੋੜ੍ਹਾ ਜਿਹਾ ਪਾਣੀ ਲੈਣਾ ਏ ਆਪਣੀ ਚੁੰਝ ਧੋਣ ਲਈ, ਆਪਣੇ ਆਪ ਨੂੰ ਸਾਫ਼ ਕਰਨ ਲਈ, ਤਾਂ ਕਿ ਮੈਂ ਚਿੜੀ ਨੂੰ ਖਾ ਸਕਾਂ। ਲੁਹਾਰ ਨੇ ਜਵਾਬ ਦਿੱਤਾ, ਤੈਨੂੰ ਕਹੀ ਦੀ ਕੀ ਲੋੜ ਏ? ਠੀਕ ਏ, ਪਰ ਵੇਖ, ਮੇਰੀ ਭੱਠੀ ਵਿੱਚ ਤਾਂ ਅੱਗ ਹੀ ਨਹੀਂ ਹੈ। ਜੇ ਤੈਨੂੰ ਕਹੀ ਦੀ ਸਖਤ ਜ਼ਰੂਰਤ ਹੈ ਤਾਂ ਜਾ ਕੇ ਕਿਤੋਂ ਥੋੜ੍ਹੀ ਜਿਹੀ ਅੱਗ ਲਿਆ ਦੇ। ਕਾਂ ਨੇੜਲੇ ਕਿਸਾਨ ਦੇ ਘਰ ਗਿਆ। ਕਿਸਾਨ ਦੀ ਘਰਵਾਲੀ ਚੁੱਲ੍ਹੇ ਸਾਹਮਣੇ ਬੈਠੀ ਚੌਲ ਬਣਾ ਰਹੀ ਸੀ।
ਕਾਂ ਬੋਲਿਆ, "ਪਿਆਰੀਏ ਕਿਸਾਨ ਦੀ ਵਹੁਟੀਏ, ਮੈਨੂੰ ਅੱਗ ਦੀ ਲੋੜ ਹੈ। ਮੈਂ ਕਹੀ ਬਣਵਾਉਣੀ ਹੈ, ਭਾਂਡੇ ਨਾਲ ਪਾਣੀ ਲਿਆਉਣਾ ਏ, ਪਾਣੀ ਨਾਲ ਆਪਣੀ ਚੁੰਝ ਧੋਣੀ ਏ, ਆਪਣੀ ਸਫਾਈ ਕਰਨੀ ਏ, ਫਿਰ ਚਿੜੀ ਨੂੰ ਖਾਣਾ ਏ।" ਕਿਸਾਨ ਦੀ ਘਰਵਾਲੀ ਕਹਿਣ ਲੱਗੀ, "ਮੰਨਿਆ ਤੈਨੂੰ ਅੱਗ ਦੀ ਬਹੁਤ ਲੋੜ ਹੈ, ਪਰ ਤੂੰ ਅੱਗ ਲਿਜਾਵੇਂਗਾ ਕਿਵੇਂ?" ਕਾਂ ਨੇ ਆਖਿਆ, "ਤੂੰ ਅੱਗ ਮੇਰੀ ਪਿੱਠ ਉੱਤੇ ਰੱਖ ਦੇ।" ਕਿਸਾਨ ਦੀ ਵਹੁਟੀ ਨੇ ਅੱਗ ਕਾਂ ਦੀ ਪਿੱਠ ਉੱਤੇ ਰੱਖ ਦਿੱਤੀ। ਅੱਗ ਰੱਖਣ ਦੀ ਦੇਰ ਸੀ ਕਿ ਕਾਂ ਦੇ ਖੰਭ ਸੜ ਗਏ ਤੇ ਅੱਗ ਕਾਂ ਦੇ ਪੂਰੇ ਸਰੀਰ ਉੱਤੇ ਫੈਲ ਗਈ। ਲਾਲਚੀ ਕਾਂ ਸੜ ਕੇ ਸੁਆਹ ਹੋ ਗਿਆ ਤੇ ਇਮਾਨਦਾਰ ਚਿੜੀ ਆਪਣੀ ਸਾਰੀ ਉਮਰ ਭੋਗ ਕੇ ਮਰੀ। ਸੋ ਦੋਸਤੋ, ਇਹ ਸੀ ਕਹਾਣੀ ਕਾਂ ਤੇ ਚਿੜੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਔਰ ਜਿਹੜੇ ਦੋਸਤ ਇਸ ਚੈਨਲ ਤੇ ਨਵੇਂ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਭਵਿੱਖ ਦੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।